ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅੱਜ ਜਿਹੜਾ ਪੁਤਲਾ ਫੂਕਿਆ, ਕੀ ਕਾਰਨ?
ਤੁਸੀਂ ਸਾਰੇ ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਜਿਵੇਂ ਤੁਸੀਂ ਜਾਣਦੇ ਹੋ, ਲਗਾਤਾਰ ਸਾਡੀਆਂ ਜਿਹੜੇ ਸ਼ਰਧਾਲੂ ਨੇ ਹਿੰਦੂ ਸਮਾਜ ਦੇ, ਜਿਹੜੇ ਸਾਡੀ ਸੰਸਥਾਵਾਂ ਹਿੰਦੂ ਸਮਾਜ ਦੀਆਂ ਜਾਂ ਜਿਹੜੀਆਂ ਸਾਡੀਆਂ ਯਾਤਰਾਵਾਂ ਨੇ ਹਿੰਦੂ ਸਮਾਜ ਦੀਆਂ, ਉਹਨਾਂ ਤੇ ਲਗਾਤਾਰ ਅੱਤਵਾਦੀਆਂ ਵੱਲੋਂ ਹਿੰਦੂ ਧਰਮ ਨੂੰ ਟਾਰਗੇਟ ਕੀਤਾ ਜਾ ਰਿਹਾ। ਤੁਸੀਂ ਦੇਖਿਆ ਹੋਣਾ, ਕੁਝ ਦਿਨ ਪਹਿਲਾਂ ਇੱਕ ਬੱਸ ਦੇ ਉੱਤੇ ਅੱਤਵਾਦੀਆਂ ਵੱਲੋਂ ਗੋਲੀਆਂ ਨਾਲ ਠਾਹ ਠਾਹ ਕਰਕੇ ਸਾਡੇ ਹਿੰਦੂ ਸ਼ਰਧਾਲੂ ਸ਼ਹੀਦ ਕਰ ਦਿੱਤੇ ਗਏ। ਔਰ ਸਭ ਤੋਂ ਹੈਰਾਨੀ ਵਾਲੀ ਗੱਲ ਹੈ ਵੀ ਉਸ ਗੱਲ ਨੂੰ ਚੌਵੀ ਘੰਟੇ ਨਹੀਂ ਬੀਤਦੇ ਤੇ ਇੱਕ ਹਮਲਾ ਹੋਰ ਹਿੰਦੂ ਪਰਿਵਾਰ ਦੇ ਉੱਤੇ ਜੰਮੂ ਕਸ਼ਮੀਰ 'ਚ ਹੋ ਜਾਂਦਾ ਆ। ਅੱਜ ਉਸ ਗੱਲ ਨੂੰ ਚਾਰ ਦਿਨ ਨਹੀਂ ਬੀਤੇ, ਅੱਜ ਫਗਵਾੜੇ ਤੋਂ ਅੱਗੇ ਜਿਹੜੀ ਵੰਦੇ ਭਾਰਤ ਟ੍ਰੇਨ ਹੈ, ਜਿਹੜੀ ਕਿ ਜੰਮੂ ਕਸ਼ਮੀਰ ਮਾਤਾ ਵੈਸ਼ਨੋ ਦੇਵੀ ਜਾਂਦੀ ਹੈ, ਉਸ ਗੱਡੀ ਦੇ ਉੱਤੇ ਪਥਰਾਵ ਹੁੰਦਾ ਆ। ਕਿਆ ਪੰਜਾਬ ਦੇ ਵਿੱਚ ਬਾਹਰਲੀ ਸਟੇਟਾਂ ਆਪਾਂ ਸੁਣਦੇ ਸੀ, ਹੁਣ ਪੰਜਾਬ ਦੇ ਵਿੱਚ ਵੀ ਕਿਆ ਹਿੰਦੂਆਂ ਦਾ ਹਾਲ ਜੰਮੂ ਕਸ਼ਮੀਰ ਵਾਲਾ ਸਰਕਾਰ ਕਰਾਉਣਾ ਚਾਹੁੰਦੀ ਹੈ? ਔਰ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਹੈ ਵੀ ਸਰਕਾਰ ਨੇ ਹਜੇ ਕੋਈ ਸੂਝ-ਬੂਝ ਖਿਆਲ ਸਾਡੇ ਯਾਤਰੀਆਂ ਦਾ ਨਹੀਂ ਲਿਆ। ਐਡੇ ਯਾਤਰੀ ਉਸ ਘਟਨਾ ਵਿੱਚ ਸ਼ਹੀਦ ਹੋਏ ਨੇ, ਕਿਸੇ ਪਰਿਵਾਰ ਨੂੰ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਦਿੱਤੀ ਗਈ, ਜਿਹੜੀ ਬੜੀ ਅਫਸੋਸ ਦੀ ਗੱਲ ਹੈ। ਹਿੰਦੁਸਤਾਨ ਹਿੰਦੂਆਂ ਦਾ ਸਥਾਨ ਹੋ ਕੇ ਸਾਡੇ ਲਈ ਅੱਜ ਇੱਕ ਇਹ ਜਿਹੜੀ ਸਰਕਾਰਾਂ ਜਿਹੜੀ ਪਾਲਿਸੀਆਂ ਚਲਾ ਰਹੀਆਂ ਨੇ, ਉਹਦੇ ਕਰਕੇ ਸਾਡੇ ਹਿੰਦੂ ਸਮਾਜ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਦੇਖੋ, ਸਿਰਫ ਔਰ ਸਿਰਫ ਟਾਰਗੇਟ ਤੁਸੀਂ ਇਹ ਨਾ ਦੇਖੋ ਵੀ ਆਪਾਂ ਲੋਕ ਕਈ, ਮੈਂ ਦੇਖਿਆ ਸੋਸ਼ਲ ਮੀਡੀਆ ਦੇ ਉੱਤੇ ਕਈ ਮੇਰੇ ਵੀਰ ਗੱਲਾਂ ਕਰਦੇ ਵੀ ਦੇਸ਼ ਦੇ ਉੱਤੇ ਹਮਲਾ, ਇਹ ਹਿੰਦੂਆਂ ਉੱਤੇ ਹਮਲਾ ਹੈ। ਸਾਡੀ ਯਾਤਰਾ ਭੰਗ ਕਰਨ ਦੀ ਕੋਸ਼ਿਸ਼ ਕੀਤੀ, ਸਾਡੀ ਯਾਤਰਾ ਉੱਤੇ ਹਮਲਾ ਹੋਇਆ, ਸਾਡੀ ਯਾਤਰਾ ਨੂੰ ਟਾਰਗੇਟ ਕੀਤਾ ਆ ਔਰ ਇਹ ਟਾਰਗੇਟ ਜਾਣਬੁੱਝ ਕੇ ਕੀਤਾ ਗਿਆ ਵਾ। ਔਰ ਸਭ ਤੋਂ ਵੱਡੀ ਗੱਲ ਹੈ ਵਿੱਚ ਕਿਸੇ ਕਿਸੇ ਪਾਸੇ, ਇੱਕ ਪਾਸੇ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਆ ਹਿੰਦੂ ਯਾਤਰੀਆਂ ਨੂੰ ਸੇਫ ਰੱਖਣ ਦੀਆਂ, ਔਰ ਦੂਜੇ ਪਾਸੇ ਉਹ ਦਾਅਵੇ ਖੋਖਲੇ ਨਜ਼ਰ ਆ ਰਹੇ ਸਾਨੂੰ ਲੋਕਾਂ ਨੂੰ। ਕਿਆ ਅੱਜ ਜੇ ਜੂਨ ਦਾ ਮਹੀਨਾ ਚੱਲ ਰਿਹਾ, ਹਰ ਇੱਕ ਪਰਿਵਾਰ ਆਪਦੇ ਬੱਚਿਆਂ ਦੇ ਨਾਲ ਵੱਡੇ ਵੱਡੇ ਤੀਰਥ ਸਥਲ ਜਾਂਦਾ ਆ, ਕਿਆ ਉਹ ਸੁਰੱਖਿਅਤ ਹੈ? ਸਵਾਲ ਸਭ ਤੋਂ ਵੱਡਾ ਨਿਸ਼ਾਨੀ ਇਹ ਆ। ਬਾਕੀ ਮੇਰੇ ਨਾਮ ਅਮਿਤ ਕੋਂਡਲ ਜੀ।
ਗੱਲ ਪਤਾ ਕੀ ਹੈ, ਇਹ ਸਾਰਾ ਕੁਝ ਜਿਹੜਾ ਕੀਤਾ ਗਿਆ ਨਾ, ਅੱਤਵਾਦੀਆਂ ਵੱਲੋਂ ਜਿਹੜਾ ਹਮਲਾ ਕੀਤਾ ਗਿਆ, ਸਾਰਿਆਂ ਨੂੰ ਪਤਾ ਕਿ ਅਮਰਨਾਥ ਯਾਤਰਾ ਸ਼ੁਰੂ ਹੋਣ ਵਾਲੀ ਹੈ, ਉਹਨੂੰ ਕਿਤੇ ਨਾ ਕਿਤੇ ਅਮਰਨਾਥ ਯਾਤਰਾ ਨੂੰ ਹੀ ਅਟੈਕ ਕੀਤਾ ਗਿਆ। ਇਹ ਜਿਹੜਾ ਹਮਲਾ ਕੀਤਾ ਗਿਆ, ਜਿਹੜਾ ਪਹਿਲਾਂ ਬੱਸ ਤੇ ਹਮਲਾ ਕੀਤਾ, ਡਰਾਈਵਰ ਤੇ ਗੋਲੀ ਮਾਰੀ ਗਈ, ਜਿਹੜਾ ਹੁਣ ਕੱਲ੍ਹ ਫੇਰ ਇੱਕ ਹਮਲਾ ਦੁਬਾਰਾ ਕੀਤਾ ਗਿਆ। ਮੈਂ ਦੱਸਣਾ ਚਾਹੁੰਦਾ ਇਹਨਾਂ I S I S ਵਾਲੇ ਆਤੰਕਵਾਦੀਆਂ ਨੂੰ, ਜਿਹੜੇ ਪਾਕਿਸਤਾਨ ਦੀ ਸ਼ਹਿ ਦੇ ਉੱਤੇ ਪੰਜਾਬ ਦਾ, ਹਿੰਦੁਸਤਾਨ ਦਾ ਮਾਹੌਲ ਖਰਾਬ ਕਰਦੇ ਨੇ, ਕਿ ਜਿਹੜੇ ਅਮਰਨਾਥ ਤੇ ਸ਼ਰਧਾਲੂਆਂ ਨੇ ਆਣਾ ਨਾ ਆਪਣੇ ਭੋਲੇਨਾਥ ਨੂੰ ਮਨਾਉਣ।
ਉਹ ਤੁਹਾਡੀਆਂ ਇੱਦਾਂ ਦੀਆਂ ਜਿਹੜੀਆਂ ਹਰਕਤਾਂ ਤੁਸੀਂ ਕਰ ਰਹੇ ਹੋ, ਡਰਾ ਰਹੇ ਹੋ, ਅਸੀਂ ਡਰਨ ਵਾਲੇ ਨਹੀਂ ਹੈਗੇ। ਜੇ ਦਸ ਵੀਹ ਲੱਖ ਬੰਦਾ ਜਾਂਦਾ ਸੀ ਯਾਰ ਕਿ ਪੰਜਾਹ ਲੱਖ ਬੰਦਾ ਆਊਗਾ। ਇਹ ਹਿੰਦੂ ਆ, ਡਰਨ ਵਾਲਾ ਨਹੀਂ ਹੈਗਾ। ਇਹ ਖੂਨ ਦੀਆਂ ਕੁਰਬਾਨੀਆਂ ਦੇ ਦੇ ਕੇ ਇਸ ਦੇਸ਼ ਨੂੰ ਬਚਾਇਆ ਸੀ ਲੋਕਾਂ ਨੇ। ਪਹਿਲਾਂ ਮੁਗਲਾਂ ਤੋਂ ਅਸੀਂ ਆਪਣਾ ਦੇਸ਼ ਆਜ਼ਾਦ ਕਰਾਇਆ, ਫਿਰ ਅਸੀਂ ਅੰਗਰੇਜ਼ਾਂ ਤੋਂ ਆਪਣਾ ਦੇਸ਼ ਆਜ਼ਾਦ ਕਰਾਇਆ ਤੇ ਤੁਹਾਡੇ ਵਰਗੇ ਅੱਤਵਾਦੀਆਂ ਤੋਂ ਵੀ ਅਸੀਂ ਦੇਸ਼ ਨੂੰ ਆਜ਼ਾਦ ਕਰਾਉਣਾ ਜਾਣਦੇ ਆ। ਇਹ ਸਿੱਧੀ ਸਿੱਧੀ ਅਮਰਨਾਥ ਯਾਤਰਾ ਨੂੰ ਅਟੈਕ ਕਰਨ ਦੀ ਸਾਜ਼ਿਸ਼ ਹੈ ਇਹਨਾਂ ਲੋਕਾਂ ਦੀ। ਮੈਂ ਅਪੀਲ ਕਰਦਾ ਹਿੰਦੁਸਤਾਨ ਦੇ ਜਿਹੜੇ ਲੋਕ ਅਮਰਨਾਥ ਜਾਣਾ ਜਾਂਦੇ ਨੇ ਹਰ ਸਾਲ, ਇਸ ਸਾਲ ਵੀ ਜਾਣ ਦਾ ਪ੍ਰੋਗਰਾਮ ਬਣਾਇਆ ਹੋਇਆ ਹੈ ਕਈਆਂ ਨੇ, ਵੀ ਇਹਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ ਹੈਗੀ। ਸਰਕਾਰ ਬਹੁਤ ਸਾਡੀ ਮਜ਼ਬੂਤ ਆ। ਦੁਬਾਰਾ ਤੁਸੀਂ ਮੋਦੀ ਸਰਕਾਰ ਨੂੰ ਲੈ ਕੇ ਆਏ ਹੋ, ਸਾਨੂੰ ਮੋਦੀ ਸਾਹਿਬ ਤੇ ਯਕੀਨ ਆ ਕਿ ਉਹ ਇੱਦਾਂ ਦੇ ਅੱਤਵਾਦੀਆਂ ਤੋਂ ਸਾਡੀ ਸੁਰੱਖਿਆ ਕਰਨਗੇ ਹਿੰਦੂਆਂ ਦੀ। ਵੱਧ ਚੜ੍ਹ ਕੇ ਭੋਲੇਨਾਥ ਦਾ ਆਸ਼ੀਰਵਾਦ ਲੈਣ ਜਾਓ, ਕੋਈ ਇਹਨਾਂ ਤੋਂ ਡਰਨ ਦੀ ਲੋੜ ਨਹੀਂ ਹੈਗੀ ਅੱਤਵਾਦੀਆਂ ਤੋਂ। ਇੱਕ ਪਾਸੇ ਤਾਂ ਕਹਿ ਰਹੇ ਵੀ ਭੋਲੇ ਸਾਡੀ ਸੁਰੱਖਿਆ ਬਹੁਤ ਵਧੀਆ, ਇੱਕ ਪਾਸੇ ਸਾਡੇ ਤੇ ਹਮਲੇ ਕੀਤੇ ਜਾ ਰਹੇ ਆ, ਬੜੀ ਨਿੰਦਨ ਗੱਲ ਆ। ਪਰ ਜਿਹੜੇ ਲੋਕ ਉਹ 'ਚ ਸ਼ਹੀਦ ਹੋਏ ਨੇ ਜਾਂ ਘਾਇਲ ਹੋਏ ਨੇ, ਪਰ ਸਰਕਾਰ ਵੱਲੋਂ ਉਹਨਾਂ ਦੀ ਕੋਈ ਬਾਤ ਨਹੀਂ ਪੁੱਛੀ, ਕੋਈ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ ਕੋਈ ਹਜੇ ਤੱਕ, ਜਾਂ ਲੋਕਲ ਸਰਕਾਰ ਜੰਮੂ ਕਸ਼ਮੀਰ ਦੀ ਆ ਜਾਂ ਕੇਂਦਰ ਦੀ ਸਰਕਾਰ ਆ, ਕੁਛ ਨਹੀਂ ਵੀ ਸਾਡੇ ਸ਼ਰਧਾਲੂਆਂ ਨੂੰ ਕੁਛ ਹਜੇ ਤੱਕ ਕੋਈ ਮਦਦ ਨਹੀਂ ਮਿਲੀ ਉਹਨਾਂ ਤੋਂ ਵੱਲੋਂ।
ਸਰ, ਬੱਸ ਦੇ ਵਿੱਚ ਨੌ ਲੋਕ ਕਹਿ ਰਹੇ ਮਾਰੇ ਗਏ, ਲੱਗਦਾ ਕਿ ਪਲੱਸ ਵੀ ਹੋ ਸਕਦੇ ਨੇ?
ਵੱਧ ਨੇ ਜੀ।
ਜ਼ਿਆਦਾ ਹੋ ਸਕਦੇ ਨੇ ਜੀ, ਇਹ ਤਾਂ ਗਿਣਤੀ ਕਰਨ ਦਾ ਵਿਸ਼ੇ ਹੈ। ਇਹ ਤਾਂ ਉੱਥੇ ਦੀ ਸਰਕਾਰ ਨੇ ਜਾਂ ਉੱਥੇ ਦੇ ਪ੍ਰਸ਼ਾਸਨ ਨੇ ਦੱਸਣਾ ਨਾ ਵੀ ਕਿੰਨੇ ਬੰਦੇ ਮਰੇ ਨੇ ਜਾਂ ਕਿੰਨੇ ਘਾਇਲ ਹੋਏ ਨੇ, ਉਹ ਵੀ ਲੁਕੋਏ ਜਾ ਰਹੇ ਨੇ।
ਬੱਸ ਖਾਈ 'ਚ ਡਿੱਗੀ ਆ, ਉਹ ਵੀ ਲੁਕ ਉਹ ਵੀ ਲੁਕੋਏ ਜਾ ਰਹੇ ਆ, ਉਹ ਵੀ ਲੁਕੋਏ ਜਾ ਰਹੇ,
ਬੜੀ ਸ਼ਰਮ ਦੀ ਗੱਲ ਆ ਵੀ ਜਦੋਂ ਵੀ ਹਿੰਦ- ਕਹਿੰਦੇ ਨਾ ਵੀ ਵੀ ਅੱਤਵਾਦੀ ਦਾ ਕੋਈ ਧਰਮ ਨਹੀਂ ਹੁੰਦਾ, ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਮਜ਼ਹਬ ਨਹੀਂ ਹੁੰਦਾ, ਫਿਰ ਸਾਡੇ ਹਿੰਦੂ ਯਾਤਰੀਆਂ ਦੇ ਉੱਤੇ ਹੀ ਕਿਉਂ ਅਟੈਕ ਕੀਤੇ ਜਾਂਦੇ ਨੇ?
ਕੋਈ ਮਜ਼ਹਬ ਨਹੀਂ ਹੁੰਦਾ।
ਸਾਡੇ ਹਿੰਦੂ ਯਾਤਰੀਆਂ ਤੇ ਕਿਉਂ ਅਟੈਕ ਕੀਤੇ? ਕੋਈ ਵੈਸ਼ਨੋ ਦੇਵੀ ਜਾ ਰਿਹਾ ਜਾਂ ਕੋਈ ਅਮਰਨਾਥ ਜਾ ਰਿਹਾ, ਬਾਕੀ ਹੋਰ ਸਮੁਦਾਇਆਂ ਦੀਆਂ ਜਿਹੜੀਆਂ ਯਾਤਰਾ ਚੱਲਦੀਆਂ, ਉਹਨਾਂ ਤੇ ਅਟੈਕ ਕਿਉਂ ਨਹੀਂ ਕੀਤੇ ਜਾਂਦੇ?
ਲਗਾਤਾਰ ਹਮਲੇ ਹੁੰਦੇ ਰਹਿਣਗੇ, ਲੋਕ ਤਾਂ ਜਾਣਗੇ ਵੀ ਨਹੀਂ।
ਗੱਲ ਤਾਂ ਦੇਖੋ ਸਾਡੀਆਂ ਸਾਡੀ ਆਸ ਤਾਂ ਹੈਗੀ ਜਾਵਾਂਗੇ,
ਕਿਉਂ ਨਹੀਂ ਜਾਣਗੇ ਜੀ? ਉਹ ਛੱਡ ਦੋ, ਲੋਕੀ ਡਰਨ ਵਾਲੇ ਨਹੀਂ ਹੈਗੇ। ਉਹ ਗਿਆ ਟਾਈਮ ਇਹ
ਇਹ ਪੰਜਾਬ ਸਰਕਾਰ ਦੀ ਨਲਾਇਕੀ ਹੈ। ਪੰਜਾਬ ਸਰਕਾਰ ਹੱਥ ਖੜਾ ਕਰ ਦੇਵੇ, ਅਸੀਂ ਆਪਣੀ ਰੱਖਿਆ ਆਪ ਕਰਨੀ ਜਾਣਦੇ ਆ।
ਆਪ ਕਰ ਸਕਦੇ ਆ।
ਸਾਨੂੰ ਨਹੀਂ ਲੋੜ ਪੰਜਾਬ ਤੋਂ ਸਰਕਾਰ ਦੀ, ਕੋਈ ਜੇ ਐਂਡ ਸਰਕਾਰ ਦੀ। ਸਾਨੂੰ ਦੱਸੋ ਜੇ ਐਂਡ ਕੇ ਜਾ ਕੇ ਕੀ ਕਰਨਾ, ਅਸੀਂ ਕਰਕੇ ਦਿਖਾਵਾਂਗੇ। ਅਸੀਂ ਕੋਈ ਫੁੱਦੂ ਆ? ਹਿੰਦੂ ਆ, ਫੁੱਦੂ ਨਹੀਂ ਹੈਗੇ। ਅਸੀਂ ਠੋਕ ਕੇ ਕਹਿੰਦੇ ਸਰਕਾਰ ਹੱਥ ਖੜਾ ਕਰੇ, ਚਾਹੇ ਜੇ ਐਂਡ ਕੇ ਦੀ ਹੈ, ਚਾਹੇ ਪੰਜਾਬ ਦੀ ਹੈ।
ਪਰ ਸਾਡਾ
ਸਰਕਾਰਾਂ ਹੱਥ ਖੜੇ ਕਰ ਦੇਣ, ਫਿਰ ਤੁਹਾਨੂੰ ਦੱਸਾਂਗੇ ਜਵਾਬ ਕਿੱਦਾਂ ਦਿੱਤਾ ਜਾਂਦਾ।
ਜਿਹੜੇ
ਅਸੀਂ ਤਾਂ
ਉਹ ਠੋਕ ਕੇ ਜਵਾਬ ਦਾਂਗੇ।
ਲੋਕ ਭੋਲੇ ਭੋਲੇਨਾਥ ਕੋ ਜਾਂਦੇ ਨੇ, ਉਹਨਾਂ ਨੇ ਜਾਣਾ ਹੀ ਹੈ ਜਾਣਾ।
ਇਹ ਭੋਲੇ ਦੇ ਭਗਤ ਨੇ, ਸੌ ਸੌ ਬੰਦਾ, ਕੱਲਾ ਕੱਲਾ ਬੰਦਾ ਮਾਰਨ ਨੂੰ ਜਾਣਦੇ ਆ ਅਸੀਂ।
ਭੋਲੇ ਦਾ ਭਗਤ ਡਰਨ ਵਾਲੇ ਨਹੀਂ ਹੈਗੇ ਭੋਲੇ ਦੇ ਭਗਤ।
ਪਰ ਤਕਲੀਫ ਇਹ ਹੈ ਨਾ, ਜਦੋਂ ਹਿੰਦੂ ਕੁਝ ਗੱਲ ਕਰੇ ਫਿਰ ਸਾਡੇ ਤੇ ਮੁਕੱਦਮੇ ਹੋ ਜਾਂਦੇ ਆ। ਜੇ ਹਿੰਦੂ ਕੋਈ ਗੱਲ ਕਰੇ ਫਿਰ ਸਾਡੇ ਤੇ ਮੁਕੱਦਮੇ ਹੋ ਜਾਂਦੇ। ਸਾਡੇ ਭਰਾਵਾਂ ਨੂੰ ਇਦਾਂ ਨਿਹੱਤੇ ਭਰਾਵਾਂ ਨੂੰ, ਸ਼ਰਧਾਲੂਆਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ, ਇਹ ਬੜੀ ਅਫਸੋਸਜਨਕ ਗੱਲ ਹੈ। ਔਰ ਸ਼ਿਵ ਸੈਨਾ ਪੰਜਾਬ, ਸਮਸਤ ਹਿੰਦੂ ਸਮਾਜ ਇਸ ਚੀਜ਼ ਦੀ ਤਮਾਮ ਨਿੰਦਾ ਕਰਦਾ ਆ ਵੀ ਇਹੋ ਜਿਹੇ ਜਿਹੜੇ ਕਾਰਨਾਮੇ ਪੰਜਾਬ ਵਿੱਚ ਜੇ ਪਥਰਾਅ ਵਾਲਾ ਹੋਇਆ, ਇਹ ਦੁਬਾਰਤੀ ਨਾ ਹੋਵੇ, ਨਹੀਂ ਤਾਂ ਹਿੰਦੂ ਆਪ ਦਾ ਕੜਾ ਰੁਖ ਅਪਣਾਉਣ ਤੇ ਮਜਬੂਰ ਹੋਊਗਾ ਪੰਜਾਬ ਦੇ ਅੰਦਰ।
ਠੀਕ ਹੈ ਜੀ।